ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਮੈਂ ਗਈ ਗੁਰਦੁਆਰਾ ਸਾਹਿਬ ਅਤੇ ਉੱਥੇ ਬੀਬੀਆਂ ਸੇਵਾ ਕਰੀ ਜਾਣ। ਚਲੋ ਥੋੜ੍ਹੀ ਬਹੁਤੀ ਸੇਵਾ ਮੈਂ ਵੀ ਕੀਤੀ ਅਤੇ ਗੱਲ ਕਰਦੀ ਹਾਂ ਵਿਚਾਰ ਦੀ। ਗੁਰਦੁਆਰੇ ਜਾ ਕੇ ਵੀ ਨਹੀਂ ਵਿਚਾਰ ਛੱਡਦੀਆਂ ਬੀਬੀਆਂ ਅਤੇ ਸੇਵਾ ਕਰੀ ਜਾਣ। ਇੱਕ ਬੀਬੀ ਉੱਠੀ, ਘਰੇ ਜਾਣ ਲੱਗੀ ਅਤੇ ਪਿੱਛੋਂ ਇੱਕ ਹੋਰ ਬੀਬੀ ਆਈ, ਉਹ ਪੁੱਛਦੀ ਹੈ ਵੀ ਚੱਲੇ ਜੇ ਘਰੇ ਤੁਸੀਂ, ਸੇਵਾ ਕਰ ਲਈ? ਉਹ ਵਿਚਾਰੀ ਨੂੰ ਪੈ ਗਈ ਭਾਈ, ਕਹਿੰਦੀ ਅਖੇ ਤੁਹਾਨੂੰ ਬਿਮਾਰੀ ਹੁੰਦੀ ਹੈ, ਤੁਸੀਂ ਜਦੋਂ ਕੋਈ ਉੱਠ ਕੇ ਜਾਂਦਾ ਤੁਸੀਂ ਮਗਰੋਂ ਆਵਾਜ਼ ਮਾਰਨੀ ਹੁੰਦੀ ਹੈ, ਖਬਰਦਾਰ ਜੇ ਮੈਨੂੰ ਅੱਗੇ ਤੋਂ ਮਗਰੋਂ ਆਵਾਜ਼ ਮਾਰੀ ਤਾਂ। ਅਤੇ ਮੈਨੂੰ ਤਾਂ ਬੜਾ ਮਨ ਨੂੰ ਪਰੇਸ਼ਾਨੀ ਹੋਈ ਸੁਣ ਕੇ। ਅਤੇ ਮੈਂ ਕਿਹਾ ਜੇ ਗੁਰਦੁਆਰੇ ਫਿਰ ਆਪਣਾ ਆਉਣ ਦਾ ਕੀ ਫਾਇਦਾ ਜੇ ਆਪਾਂ ਵਿਚਾਰਾਂ ਹੀ ਕਰਨੀਆਂ ਤਾਂ, ਹੈ ਨਾ। ਜਦੋਂ ਕਿ ਤਵੀ 'ਤੇ ਬੈਠੀ ਉਹਨੇ ਧਾਰਨਾ ਲਾਈਆਂ ਅਤੇ ਵਾਹਿਗੁਰੂ ਦਾ ਨਾਮ ਜਪਾਇਆ, ਇੰਨੀ ਭਿੱਜੀ ਸੀ ਵਾਹਿਗੁਰੂ 'ਚ ਬਹੁਤ ਜ਼ਿਆਦਾ। ਅਤੇ ਮੈਂ ਫਿਰ ਮੈਨੂੰ ਦਿਮਾਗ 'ਚ ਸਮਝ ਆਈ ਵੀ ਉੱਤੋਂ ਦੁਨੀਆ ਹੋਰ ਹੈ ਅਤੇ ਵਿੱਚੋਂ ਹੋਰ ਹੈ। ਇਹ ਵਿਚਾਰਾਂ ਨਹੀਂ ਛੱਡਦੀਆਂ ਬੀਬੀਆਂ, ਕਿਤੇ ਚਲੀਆਂ ਜਾਣ, ਵਿਚਾਰ ਇਹਨਾਂ ਨੇ ਕਰਨ ਨੂੰ ਕਰਨੀ ਹੁੰਦੀ ਹੈ। ਗੁਰਦੁਆਰੇ ਜਾ ਕੇ ਵਿਚਾਰ ਕਰਨੀ ਨਹੀਂ ਚਾਹੀਦੀ ਬੀਬੀਓ, ਗੁਰਦੁਆਰੇ ਜਾ ਕੇ ਕੋਈ ਵਿਚਾਰ ਨਾ ਕਰਿਆ ਕਰੋ। ਜੇ ਆਪਾਂ ਵਿਚਾਰ ਹੀ ਕरें ਫਿਰ ਗੁਰਦੁਆਰੇ ਜਾਣ ਦਾ ਤਾਂ ਆਪਾਂ ਨੂੰ ਫਾਇਦਾ ਕੀ ਹੈ ਫਿਰ ਉੱਥੇ ਗੁਰੂ ਦੇ ਲੜ ਲੱਗਣ ਦਾ? ਜਿਹੜੀ ਘੜੀ ਹੁੰਦੀ ਉੱਥੇ ਬਹਿ ਕੇ ਨਾਮ ਜਪਿਆ ਕਰੋ, ਵਿਚਾਰਾਂ ਛੱਡੋ, ਵਿਚਾਰਾਂ ਨਾ ਕਰੋ।